ਪਠਾਨਕੋਟ 'ਚ ਜੀ ਤੇ ਜਦੋਂ ਦੀ ਇਹ ਸਰਕਾਰ ਆਈ ਹੈ ਜਾਂ ਪਿਛਲੀ ਕਾਂਗਰਸ ਸਰਕਾਰ ਆਈ ਸੀ ਜਾਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਪਿਛਲੇ ਮੇਰੇ ਖਿਆਲ ਛੇ ਸੱਤ ਸਾਲ ਹੋ ਗਿਆ ਏਅਰਪੋਰਟ ਬੰਦ ਹੀ ਹੈ ਜੀ। ਤੇ ਕੀ ਕਹਿ ਸਕਦਾ ਆਮ ਬੰਦਾ, ਇਹ ਏਅਰਪੋਰਟ ਬੰਦ ਹੈ, ਜਿਹੜੀ ਤਰੱਕੀ ਜਿਹੜੀ ਮਾੜੀ ਮੋਟੀ ਹੁੰਦੀ ਹੈ ਸ਼ਹਿਰ ਸਾਡੇ ਦੀ, ਉਹਨੂੰ ਡੀਮੋਰਲਾਈਜ਼ ਕਰਤਾ ਜਾਂਦਾ। ਜੇ ਕੁਛ ਪਹਿਲੇ ਤਾਂ ਬਣਦਾ ਨਹੀਂ, ਜੇ ਬਣੇ ਤਾਂ ਉਹਨੂੰ ਖਤਮ ਕਰ ਦਿੰਦੀ ਹੈ ਸਰਕਾਰਾਂ। ਪਤਾ ਨਹੀਂ ਜੀ ਕੀ ਗੱਲਬਾਤ ਹੈ, ਪਰ ਮੇਰੇ ਹਿਸਾਬ ਨਾਲ ਜੇ ਲੋਕਾਂ ਦਾ, ਵਪਾਰੀ ਦਾ ਨੁਕਸਾਨ ਹੋ ਰਿਹਾ, ਬੰਦਾ ਇੱਕ ਦਿਨ 'ਚ ਹੀ ਆਉਣ ਜਾਣ ਕਰ ਸਕਦਾ। ਇੱਥੇ ਹਿਮਾਚਲ ਦਾ ਟੂਰਿਸਟ ਬੜਾ ਆਉਂਦਾ, ਹੋਰ ਆਉਂਦਾ, ਸਾਡੇ ਸ਼ਹਿਰ ਦੀ ਉੱਨਤੀ ਹੋ ਜਾਏਗੀ ਜੇ ਕੋਈ ਏਅਰਪੋਰਟ ਚੱਲ ਜੇ। ਸਾਡੀ ਤਾਂ ਸਰਕਾਰ ਅੱਗੇ ਇਹੀ ਮੰਗ ਹੈਗੀ ਹੈ ਕਿ ਜਿਹੜਾ ਏਅਰਪੋਰਟ ਬਣਾਏ ਦਾ, ਜਿਹਤੇ ਪੈਸੇ ਲਾਤੇ ਦੇ ਆ ਸਰਕਾਰ ਨੇ, ਘੱਟੋ ਘੱਟ ਉਹ ਤਾਂ ਚਾਲੂ ਕੀਤਾ ਜਾਏ। ਭਾਵੇਂ ਹੋਰ ਫੈਸਿਲਿਟੀ ਕੋਈ ਸਰਕਾਰ ਦੇਵੇ ਤੇ ਉਹ ਨਾ ਦੇਵੇ, ਉਹ ਤਾਂ ਸਰਕਾਰ ਦੀ ਮਰਜ਼ੀ ਹੈ, ਪਰ ਜੋ ਹੈ ਜਿਹੜੀ ਬਣਦੀ ਹੈ ਉਹ ਤਾਂ ਸ਼ੁਰੂ ਕਰੋ। ਘੱਟੋ ਘੱਟ ਕੋਈ ਦੋ ਚਾਰ ਨੌਕਰੀਆਂ ਬਣਨਗੀਆਂ ਜੀ, ਕੋਈ ਟੂਰਿਸਟ ਆਏਗਾ, ਕੋਈ ਤਾਂ ਫਾਇਦਾ ਹੋਏਗਾ ਹੀ। ਇੰਨਾ ਪੈਸਾ ਲਾ ਕੇ ਸਫੇਦ ਹਾਥੀ ਖੜ੍ਹਾ ਕੀਤੇ ਦਾ, ਤੇ ਜੇ ਇਹ ਚੱਲੇਗਾ ਤਾਂ ਲੋਕਾਂ ਨੂੰ ਤਾਂ ਫਾਇਦਾ ਹੋਏਗਾ। ਮੇਰੀ ਤਾਂ ਮੰਗ ਹੈ ਆ, ਮੇਰੀ ਕੀ, ਮੇਰੇ ਮੇਰੇ ਹਿਸਾਬ ਨਾਲ ਕੋਈ ਪਠਾਨਕੋਟ ਦਾ ਕੋਈ ਹੀ ਵਿਰਲਾ ਬੰਦਾ ਹੋਏਗਾ ਜਿਹੜਾ ਕਹੇਗਾ ਕਿ ਇਹ ਨਾ ਹੋਏ। ਇਹਦਾ ਕੋਈ ਕੰਮ ਹੋਣਾ ਚਾਹੀਦਾ ਤਾਂ ਕਿ ਕੁਛ ਰੋਜ਼ਗਾਰ ਹੋਏ, ਪਠਾਨਕੋਟ ਦੇ ਸ਼ਹਿਰ ਦੀ ਥੋੜ੍ਹੀ ਉੱਨਤੀ ਹੋ ਜਾਏ। ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਤੁਹਾਡੇ।
ਸਰ ਦੇਖੋ, ਏਅਰਪੋਰਟ ਦਾ ਮੁੱਦਾ ਤੇ ਹੈ ਹੀ ਆ, ਉਹਦੇ ਇਲਾਵਾ ਹੋਰ ਵੀ ਹੈਗਾ। ਏਅਰਪੋਰਟ ਇਸ ਤਰ੍ਹਾਂ ਵਾ ਕਿ ਜੇ ਤੁਸੀਂ ਦਿੱਲੀ ਜਾਣਾ ਵਾ ਜਾਂ ਫਿਰ ਬੈਂਗਲੌਰ, ਕਿਸੇ ਵੀ ਤੁਸੀਂ ਸਟੇਟ 'ਚ ਜਾਣਾ ਵਾ, ਤੇ ਉਹਦੇ ਲਈ ਪਠਾਨਕੋਟ ਦੇ ਲੋਕਾਂ ਨੂੰ ਇੰਨੀ ਕੁ ਦਿੱਕਤ ਹੈਗੀ ਹੈਗੀ ਆ। ਪਹਿਲਾਂ ਅੰਮ੍ਰਿਤਸਰ ਜਾਣਾ ਪੈਂਦਾ, ਫਿਰ ਉੱਥੋਂ ਫਲਾਈਟ ਲੈ ਕੇ ਦਿੱਲੀ, ਦਿੱਲੀਓਂ ਉਤਰ ਕੇ ਫਿਰ ਦੁਬਾਰਾ ਜੇ ਤੁਸੀਂ ਬੈਂਗਲੌਰ, ਸੂਰਤ ਜਾਣਾ। ਇਹ ਮੁੱਦਾ ਕਾਫੀ ਦੇਰ ਤੋਂ ਉਠਾਇਆ ਗਿਆ। ਪਹਿਲਾਂ ਏਅਰਪੋਰਟ ਵਿਨੋਦ ਖੰਨਾ ਜੀ ਦੇ ਟਾਈਮ 'ਤੇ ਥੋੜ੍ਹਾ ਕੁ ਉਹਨਾਂ ਨੇ ਕੀਤਾ ਸੀਗਾ ਕਿ ਅਸੀਂ ਚਲਾ ਦਿਆਂਗੇ, ਪਰ ਉਹਦੇ ਬਾਅਦ ਇਹ ਚਿੱਟਾ ਹਾਥੀ ਬਣ ਗਿਆ ਦਾ ਹੈਗਾ ਜੀ, ਜਿਹਦਾ ਕੋਈ ਹੱਲ ਨਹੀਂ ਹੈਗਾ। ਕਰੋੜਾਂ ਰੁਪਇਆ ਪਠਾਨਕੋਟ ਦੀ ਜਨਤਾ ਦਾ ਟੈਕਸ ਲੈ ਕੇ ਉੱਥੇ ਲਗਾ ਕੇ ਤੇ ਉਹਨੂੰ ਇੱਕ ਖਾਲੀ ਮੈਦਾਨ ਦੀ ਤਰ੍ਹਾਂ, ਸ਼ੋਅ ਪੀਸ ਜਿਹਨੂੰ ਕਹਿੰਦੇ ਆ ਜੀ, ਉਹ ਸ਼ੋਅ ਪੀਸ ਬਣਾ ਕੇ ਰੱਖ ਦਿੱਤਾ ਹੈਗਾ ਵਾ। ਇਹ ਜਿਹੜੀਆਂ ਸਰਕਾਰਾਂ ਆਈਆਂ, ਵਾਅਦੇ ਕਰ ਦਿੰਦੀਆਂ ਜੀ ਅਸੀਂ ਏਅਰਪੋਰਟ ਨੂੰ ਚਲਾਵਾਂਗੇ, ਵਪਾਰ ਨੂੰ ਵਧਾਵਾਂਗੇ। ਪਠਾਨਕੋਟ 'ਚ ਜਿਹੜਾ ਵਪਾਰ ਹੈਗਾ ਵਾ, ਉਹ ਆਰਮੀ ਦੇ ਸਿਰ 'ਤੇ ਆ। ਇੱਥੇ ਕੋਈ ਖੇਤੀਬਾੜੀ ਨਹੀਂ ਹੈਗੀ ਜੀ, ਕੋਈ ਇੱਥੇ ਫੈਕਟਰੀ ਨਹੀਂ ਹੈਗੀ ਹੈਗੀ ਕਿ ਜਿਹਦੇ ਨਾਲ ਪਠਾਨਕੋਟ ਦੀ ਜਨਤਾ ਨੂੰ ਇਨਕਮ ਹੋਏ। ਉੱਪਰੋਂ ਦੀ ਜਿਹੜੇ ਪ੍ਰਵਾਸੀ ਹੈਗੇ ਆ, ਉਹ ਆ ਕੇ ਬੈਠ ਗਏ ਦੇ ਆ, ਉਹ ਜੋ ਪੈਸਾ ਕਮਾਉਂਦੇ ਆ, ਉਹ ਆਪਣੇ ਸ਼ਹਿਰਾਂ ਵਿੱਚ ਪੈਸੇ ਨੂੰ ਟਰਾਂਸਫਰ ਕਰ ਦਿੰਦੇ ਆ, ਜਿਹਦੇ ਨਾਲ ਪਠਾਨਕੋਟ ਦਾ ਬੰਦਾ ਜਿਹੜਾ ਗਰੀਬ ਹੋ ਗਿਆ। ਅਸੀਂ ਇਹ ਨਹੀਂ ਕਹਿੰਦੇ ਕਿ ਕਮਜ਼ੋਰ ਹੋ ਗਿਆ, ਗਰੀਬ ਹੀ ਹੋ ਗਿਆ ਵਾ। ਲੱਖਾਂ। ਸਾਡੀ ਮੰਗ ਆਈ ਹੈ ਕਿ ਏਅਰਪੋਰਟ ਚਲਾਇਆ ਜਾਏ, ਫਲਾਈਟਾਂ ਜਿਹੜੀਆਂ ਇੱਥੋਂ ਹੀ ਚੱਲਣ, ਲੋਕਾਂ ਨੂੰ ਜੰਮੂ ਜਾ ਕੇ ਜਾਂ ਅੰਮ੍ਰਿਤਸਰ ਜਾ ਕੇ ਤਰਲੇ ਨਾ ਮਾਰਨੇ ਪੈਣ। ਜਦ ਸਾਡੇ ਸ਼ਹਿਰ 'ਚ ਫੈਸਿਲਿਟੀ ਹੈ ਵਾ, ਸਾਡੇ ਸ਼ਹਿਰ 'ਚੋਂ ਏਅਰਲਾਈਨਸ, ਉਹ ਏਅਰਪੋਰਟ 'ਚੋਂ ਫਲਾਈਟਾਂ ਉੱਡ ਸਕਦੀਆਂ ਹੈਗੀਆਂ, ਸਭ ਕੁਛ ਹੈਗਾ ਵਾ, ਫਿਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਉਂ ਨਹੀਂ ਚਲਾਇਆ ਜਾ ਰਿਹਾ ਹੈਗਾ। ਕਿਆ ਕੋਈ ਭ੍ਰਿਸ਼ਟਾਚਾਰ ਹੈ ਇਹਦੇ ਵਿੱਚ?
ਤੇ ਏਅਰਪੋਰਟ ਨੂੰ ਚਲਾਉਣ ਨਾਲ ਜਿਹੜਾ ਵਾ ਸੁੱਖ ਸੁਵਿਧਾਵਾਂ ਵਧਣਗੀਆਂ। ਇੱਕ ਤਾਂ ਵਪਾਰ ਦੀ ਬੜੀ ਵਰਿੱਧੀ ਹੋਏਗੀ, ਟੂਰਿਜ਼ਮ ਵਧੇਗਾ, ਕਿਉਂਕਿ ਜਿਹਨੇ ਵੀ ਹਿਮਾਚਲ ਜਾਣਾ ਉਹਨੂੰ ਪਹਿਲਾਂ ਪਠਾਨਕੋਟ ਰੁਕਣਾ ਪੈਂਦਾ ਹੈ। ਪਠਾਨਕੋਟ ਜਿਹੜਾ ਵਾ ਇੱਕ ਐਸਾ ਸੈਂਟਰ ਹੈ ਜਿੱਥੋਂ ਤੁਸੀਂ ਹਿਮਾਚਲ, ਜੇ ਐਂਡ ਕੇ ਨੂੰ ਵੀ ਟੱਚ ਕਰਦੇ ਹੋ, ਹਿਮਾਚਲ ਨੂੰ ਵੀ ਟੱਚ ਕਰਦੇ ਹੋ ਔਰ ਆਪਣਾ ਪੰਜਾਬ ਤਾਂ ਹੈ ਹੀ ਹੈ। ਤਿੰਨ ਸਟੇਟਾਂ ਨੂੰ ਟੱਚ ਕਰਨ ਵਾਲਾ ਹਾਰਟ ਪੁਆਇੰਟ ਪਠਾਨਕੋਟ ਹੈ ਅਤੇ ਉਹਦੇ ਵਿੱਚ ਏਅਰਪੋਰਟ ਦੀ ਫੈਸਿਲਿਟੀ ਨਾ ਹੋਏ ਤਾਂ ਕਿੱਡੀ ਮਾੜੀ ਗੱਲ ਹੈਗੀ ਹੈ।